ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi Preet Gallery boutique Malout। ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ ਜੀ। Giza cotton ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਅੱਜ ਲਿਲਨ ਪ੍ਰਿੰਟ ਲੈ ਕੇ ਆਏ ਹਾਂ। Giza cotton ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਤੁਸੀਂ ਉਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੈਗੇ ਹੋ, ਬਹੁਤ ਹੀ ਜ਼ਿਆਦਾ। ਤਾਂ ਉਹ ਸੂਟ ਜਦੋਂ ਹੀ ਆਉਂਦੇ ਆ ਉਦੋਂ ਹੀ ਸੋਲਡ ਆਊਟ ਹੋ ਜਾਂਦੇ ਆ, ਸਟਾਕ ਖਤਮ ਹੋ ਜਾਂਦਾ। ਹੁਣ ਇਹ ਵਾਲੇ ਆਪਾਂ lilen ਦੇ ਵਿੱਚ ਲੈ ਕੇ ਆਏ ਹਾਂ, ਬਿਲਕੁਲ ਨਿਊ ਸਟੱਫ ਹੈ lilen, ਜੋ ਕਿ ਪਹਿਲਾਂ ਵੀ ਚੱਲਦਾ ਹੁੰਦਾ ਸੀ ਬਟ ਹੁਣ ਮਤਲਬ ਟਰੈਂਡਿੰਗ ਹੈ। ਜੋ ਹਜੇ ਲੇਟੈਸਟ ਪ੍ਰਿੰਟ ਆਏ ਨੇ ਮੈਂ ਅੱਜ ਸ਼ੇਅਰ ਕਰ ਰਹੀ ਹਾਂ। ਸਾਰੇ ਹੀ ਪ੍ਰਿੰਟ HD ਰਹਿਣ ਵਾਲੇ ਨੇ, ਡਿਜੀਟਲ ਪ੍ਰਿੰਟ ਹੈ। ਦੇਖੋ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਹੈ ਸਾਰੇ ਦੇ ਸਾਰੇ, ਬਹੁਤ ਹੀ ਸੋਹਣੇ। ਇਹ ਆਲ ਓਵਰ 5 ਮੀਟਰ ਸੂਟ ਰਹਿਣ ਵਾਲਾ ਹੈਗਾ। ਹਾਂਜੀ, ਆਲ ਓਵਰ 5 ਮੀਟਰ ਸੂਟ ਹੋਏਗਾ। ਤੁਸੀਂ ਇਸ ਦਾ ਪੰਜਾਬੀ ਸੂਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਜਾਂ ਜੋ ਅੱਜ ਕੱਲ੍ਹ ਚੱਲ ਰਹੀ ਹੈ ਫਰਸ਼ੀ ਸਲਵਾਰ, ਉਹ ਵੀ ਬਣਵਾ ਸਕਦੇ ਹੋ, ਕਿਉਂਕਿ ਕੱਪੜਾ ਪੂਰਾ 5 ਮੀਟਰ ਖੁੱਲ੍ਹਾ ਡੁੱਲਾ ਰਹਿਣ ਵਾਲਾ ਆਲ ਓਵਰ ਸੂਟ ਵਿੱਚ। ਆਲ ਓਵਰ ਸੂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ, ਕਿਉਂਕਿ ਖੁੱਲ੍ਹਾ ਕੱਪੜਾ ਹੁੰਦਾ, ਤੁਸੀਂ ਆਪਣੇ ਅਕੋਰਡਿੰਗ ਜਿਵੇਂ ਮਰਜ਼ੀ ਬਣਾ ਸਕਦੇ ਹੈਗੇ ਹੋ, ਭਾਵੇਂ ਕੋਈ ਮੋਟਾ ਹੋਵੇ ਪਤਲਾ ਹੋਵੇ, ਉਸ ਦੇ ਲਈ ਇਹ ਫੈਬਰਿਕ ਬਹੁਤ ਹੀ ਜ਼ਿਆਦਾ ਸਫੀਸ਼ੀਐਂਟ ਹੁੰਦਾ, ਖੁੱਲ੍ਹਾ ਡੁੱਲਾ ਹੁੰਦਾ। ਤਾਂ ਬੜੇ ਸੋਹਣੇ ਕਲਰ ਆ, ਤੁਸੀਂ ਦੇਖ ਰਹੇ ਹੋ ਕਲਰਸ ਆਪਸ਼ਨਸ ਬਹੁਤ ਜ਼ਿਆਦਾ ਨੇ, ਡਿਜ਼ਾਈਨ ਵੀ ਬਹੁਤ ਜ਼ਿਆਦਾ ਨੇ, ਤੁਸੀਂ ਦੇਖ ਹੀ ਰਹੇ ਹੈਗੇ ਹੋ। ਬੜੇ ਹੀ ਸੋਹਣੇ ਪ੍ਰਿੰਟ ਆਏ ਆ, ਬਿਲਕੁਲ ਸਰਦਾਰੀ ਸੋਬਰ ਆਏ ਨੇ, ਬਹੁਤ ਹੀ ਸੋਹਣੇ। ਡੇਲੀ ਰੂਟੀਨ ਵਿੱਚ ਵੀ ਵੀਅਰ ਕਰ ਸਕਦੇ ਹੋ, ਇਹ ਪਾਰਟੀ ਵੇਅਰ ਕਲੈਕਸ਼ਨ ਵੀ ਬਣਾ ਸਕਦੇ ਹੋ, ਇਸ ਤੋਂ ਉੱਪਰ ਥੋੜ੍ਹਾ ਬਹੁਤ ਵਰਕ ਵੀ ਕਰਵਾ ਸਕਦੇ ਹੈਗੇ ਹੋ, ਪਿੰਟੈਕਸ ਲੇਸਿਸ ਵਗੈਰਾ ਲਗਵਾ ਕੇ ਤੁਸੀਂ ਇਸ ਨੂੰ ਡਿਜ਼ਾਈਨਰ ਪੀਸ ਬਣਵਾ ਸਕਦੇ ਹੈਗੇ ਹੋ। ਸਾਰੇ ਹੀ ਕਲਰ ਬੜੇ ਹੀ ਪਿਆਰੇ ਪਿਆਰੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰਸ ਆ, ਸਾਰੇ ਹੀ ਬਹੁਤ ਸੋਹਣੇ ਪ੍ਰਿੰਟ ਰਹਿਣ ਵਾਲੇ ਹੈ। ਸੋ ਜਿਨ੍ਹਾਂ ਨੂੰ ਵੀ ਜਿਹੜਾ ਪ੍ਰਿੰਟ ਪਸੰਦ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ੋਟ ਲੈ ਲਓ ਅਤੇ ਆਪਣਾ ਆਰਡਰ ਪਲੇਸ ਕਰ ਦਿਓ। ਨੰਬਰ ਸਕਰੀਨ 'ਤੇ ਦਿੱਤਾ ਹੋਇਆ ਹੈਗਾ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਬੋਲਾਂ ਵੀ ਸਟਾਕ ਆਊਟ, ਉਸ ਤੋਂ ਪਹਿਲਾਂ ਆਪਣੀ ਬੁਕਿੰਗ ਕਰ ਲਓ। ਨੈਕਸਟ ਆ ਗਿਆ ਜੀ ਇਹ ਕੂਬਾ ਚਿਕਨ, ਐਮਬਰੋਇਡਰੀ ਕੀਤੀ ਹੋਈ ਹੈ ਸ਼ਰਟ 'ਤੇ, ਬਹੁਤ ਜ਼ਿਆਦਾ ਫੁੱਲ ਹੈਵੀ ਸ਼ਰਟ ਬਣ ਕੇ ਰੈਡੀ ਹੋਏਗਾ। ਨਾਲ ਇਸ 'ਤੇ lilen ਦੀ ਬਾਟਮ ਰਹਿਣ ਵਾਲੀ ਹੈਗੀ ਹੈ। ਹਾਂਜੀ, 2.5 ਮੀਟਰ lilen ਦੀ ਬਾਟਮ ਅਤੇ 2 ਮੀਟਰ ਦਾ ਸ਼ਰਟ ਹੋਏਗਾ ਵੱਡੇ ਪਣੇ ਦਾ। ਹਕੂਬਾ ਚਿਕਨ ਦੇ ਵਿੱਚ ਫੁੱਲ ਐਮਬਰੋਇਡਰੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਨਾਰਮਲ ਚਿਕਨ ਨਹੀਂ ਹੈ, ਐਮਬਰੋਇਡਡ ਹੈ। ਬਹੁਤ ਹੀ ਸੋਹਣੀ ਕਲੈਕਸ਼ਨ ਹੈ ਇਹ ਵੀ, ਬਿਲਕੁਲ ਨਵੀਂ ਜੀ, ਯੂਨੀਕ ਜੀ ਡਿਜ਼ਾਈਨਰ ਪੀਸਿਸ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੈਗੇ ਹੋ। ਨੈਕਸਟ ਆ ਗਿਆ ਵਿਸਕੋਸ ਸਿਲਕ ਆ ਗਈ ਹੈਗੀ ਹੈ।
ਹਾਂਜੀ, ਇਹ ਗਰਮੀ ਦੇ ਵਿੱਚ ਵੀ ਨਵਾਂ ਫੈਬਰਿਕ ਵਿਸਕੋਸ ਸਿਲਕ ਆਪਾਂ ਲੈ ਕੇ ਆਏ ਹੈਗੇ ਆ। ਬਹੁਤ ਹੀ ਪਿਆਰੇ ਪ੍ਰਿੰਟ ਇਹਦੇ ਵਿੱਚ ਵੀ ਬੜੇ ਹੀ ਸੋਹਣੇ ਹੈ ਜੀ, ਬਿਲਕੁਲ ਮਤਲਬ ਇੱਕ ਹਟਕੇ ਪ੍ਰਿੰਟ ਰਹਿਣ ਵਾਲੇ ਨੇ ਸਾਰੇ। ਯੂਨੀਕ ਕਲੈਕਸ਼ਨ ਹੈ ਸਾਰੀ ਦੀ ਸਾਰੀ। ਬੜੇ ਸੋਹਣੇ ਪ੍ਰਿੰਟ ਹੈ ਸਾਰੇ ਦੇ ਸਾਰੇ, ਤੁਸੀਂ ਦੇਖ ਸਕਦੇ ਹੈਗੇ ਆ। ਇਹ ਵੀ ਆਲ ਓਵਰ 5 ਮੀਟਰ ਸੂਟ ਰਹਿਣ ਵਾਲਾ ਹੈਗਾ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਜਿਸ ਨੂੰ ਜਿਹੜਾ ਵੀ ਕਲਰ ਪਸੰਦ ਹੈ, ਸਕਰੀਨਸ਼ੋਟ ਲੈ ਕੇ ਨੰਬਰ ਸਕਰੀਨ ਤੇ ਚੱਲ ਰਿਹਾ, ਉਸ ਤੇ ਮੈਸੇਜ ਕਰ ਸਕਦੇ ਹੋ, ਜਾਂ ਕੁਝ ਹੋਰ ਵੀ ਤੁਸੀਂ ਪੁੱਛਣਾ ਹੋਵੇ ਜਾਂ ਤੁਹਾਨੂੰ ਕੋਈ ਡਾਊਟ ਹੋਵੇ, ਤੁਸੀਂ ਕਾਲ ਮੈਸੇਜ ਕਰਕੇ ਕਲੀਅਰ ਕਰ ਸਕਦੇ ਹੈਗੇ ਹੋ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਹੋਏਗੀ ਜੀ। ਪੇਮੈਂਟ ਤੁਸੀਂ Google Pay, Paytm, PhonePe, direct account ਦੇ ਵਿੱਚ ਵੀ ਪਵਾ ਸਕਦੇ ਹੈਗੇ ਹੋ। ਤੇ ਜਿਹੜਾ ਤੁਸੀਂ ਆਰਡਰ ਹੈ, ਆਲ ਓਵਰ ਇੰਡੀਆ ਵਿੱਚ ਅਵੇਲੇਬਲ ਹੈ, ਕਿਤੋਂ ਦਾ ਵੀ ਐਡਰੈਸ ਦੇ ਸਕਦੇ ਹੋ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਨੇ, ਸਟਿਚਿੰਗ ਵੀ ਅਵੇਲੇਬਲ ਆ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵੀ ਸੂਟ ਦੇ ਤੁਸੀਂ ਵਰਕ ਕਰਵਾਉਣਾ ਹੋਵੇ, ਕਰਵਾ ਸਕਦੇ ਹੈਗੇ ਹੋ। ਐਨੀ ਟਾਈਪ ਕਸਟਮਾਈਜੇਸ਼ਨ ਅਵੇਲੇਬਲ ਆ। ਔਨ ਆਰਡਰ ਸੂਟਸ ਰੈਡੀ ਕੀਤੇ ਜਾਂਦੇ ਨੇ। Painting, hand painting, block painting, screen painting, thread work, needle work, ਕਿਸੇ ਤਰ੍ਹਾਂ ਦਾ ਵੀ ਤੁਹਾਡੀ ਮਤਲਬ ਜੋ ਰਿਕੁਆਇਰਮੈਂਟ ਆ, ਤੁਸੀਂ ਦੱਸ ਸਕਦੇ ਹੋ ਤੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ। ਬਾਕੀ ਨਵੀਂ ਵੀਡੀਓਜ਼ ਦੇ ਵਿੱਚ ਆਪਾਂ ਹੋਰ ਕਲੈਕਸ਼ਨ ਲੈ ਕੇ ਆਵਾਂਗੇ ਗਰਮੀ ਦੇ ਲਈ, cotton ਦੇ ਲਈ, cotton ਵਾਲੀ ਕਲੈਕਸ਼ਨ। ਸੋ ਇਸ ਲਈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। And please share, like, comment ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਐਂਡ ਨੈਕਸਟ ਵੀਡੀਓ ਆਪਾਂ ਕਿਸ ਕਲੈਕਸ਼ਨ ਤੇ ਬਣਾਈਏ, ਕਿਸ ਤਰ੍ਹਾਂ ਦੇ ਫੈਬਰਿਕ ਤੇ ਨੈਕਸਟ ਵੀਡੀਓ ਲੈ ਕੇ ਆਏ, ਮਤਲਬ ਜੋ ਤੁਹਾਨੂੰ ਪਸੰਦ ਹੈ ਜਾਂ ਤੁਹਾਡੀ ਡਿਮਾਂਡ ਹੈਗੀ ਹੈ ਜੋ ਵੀ, ਤਾਂ ਉਸ ਅਕੋਰਡਿੰਗ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। Thank you so much video ਦੇਖਣ ਦੇ ਲਈ।